ਸਰਵਤ ਗੱਲ ਲਈ ਬੈਠੇ ਆ ਤੁਹਾਡੇ ਸਾਹਮਣੇ ਜੋ ਗੁਰਸੇਵਕ ਨਾਲ ਹੋਇਆ ਹੈ ਗੁਰਸੇਵਕ ਮੈਂ ਉਸ ਬੱਚੇ ਦਾ ਨਾਮ ਲੈ ਰਿਹਾ ਜੀ ਨੂੰ ਕੱਲ ਰਾਤ ਡੇਰ ਰਾਤ ਅੱਧੀ ਰਾਤ ਨੂੰ ਕੁਝ ਪਰਵਾਸੀਆਂ ਨੇ ਅਟੈਕ ਕਰਕੇ ਮਾਰਿਆ ਹੈ ਦੁੱਖ ਦੀ ਗੱਲ ਕੀ ਹੈ ਕਿ ਉਦੋਂ ਤੱਕ ਉਹ ਵਿਚਾਰਾ ਗਿਆ ਨਹੀਂ ਸੀ ਇਸ ਦੁਨੀਆ ਤੋਂ ਉਹਦੇ ਐ ਕਰਕੇ ਕਿਰਤ ਮਾਰੀ ਕਮਾਈ ਪਾਰ ਕੱਢੀ कि ਉਸ ਤੋਂ ਬਾਅਦ ਉਹ ਖੁਦ ਤੁਰ ਕੇ ਚੱਲ ਕੇ ਆਪਦੇ ਦੋਸਤਾਂ ਨਾਲ ਐਸ ਹਸਪੀਟਲ ਚ ਆਇਆ ਐਂ ਕਿ ਆਈਓ ਹੈ ਆਪ ਤੁਰ ਕੇ ਆਇਆ ਉਹਨਾਂ ਦੇ ਸਿਸਟਰ ਨੇ ਮਾਸੀ ਜੀ ਦੀ ਬੇਟੀ ਨੇ ਮਾਸੀ ਜੀ ਦੀ ਬੇਟੀ ਹੈ ਔਰ ਉਹ ਕੱਲਾ ਮੁੰਡਾ ਸੀ ਉਹ ਐਗਜ਼ੈਕਟਲੀ ਕੀ ਹੋਇਆ ਮਾੜਾ ਜਿਹਾ ਸੁਣਿਓ ਜੇ ਜ਼ਰੂਰ ਕਿਉਂਕਿ ਗੁਰਸੇਵਕ ਤਾਂ ਨਹੀਂ ਵਾਪਸ ਆ ਸਕਦਾ ਔਰ ਗੁਰਸੇਵ ਕਰਕੇ ਹੋਰ ਨਾ ਜਾਣ ਸਾਡੇ ਪੰਜਾਬ ਦੇ ਬੱਚੇ ਉਹਦੇ ਲਈ ਤਾਂ ਅਸੀਂ ਕੁਝ ਕਰ ਸਕਦੇ ਆ ਜਿਹਦੇ ਕਰਕੇ ਹੁਣੇ ਮੈਂ ਐਸਐਸਪੀ ਸਾਹਿਬ ਨਾਲ ਵੀ ਗੱਲ ਕੀਤੀ ਜਿਹਦੇ ਕਰਕੇ ਅਸੀਂ ਇੱਕ ਕਾਨੂੰਨ ਬਣਾਉਣ ਦੀ ਵੀ ਮੰਗ ਕਰ ਰਹੇ ਆ ਫਿਰ ਇਹ ਆਂਦੇ ਨੇ ਜੀ ਹੁਣ ਕਿਉਂ ਕਰ ਰਹੇ ਹੋ ਬਾਅਦ ਚ ਕਰ ਲਓ ਬਾਅਦ ਚ ਕੌਣ ਸੁਣਦਾ ਯਾਰ ਅਬ ਕੁੰਬੜਾ ਕਾਂਡ ਤੋਂ ਬਾਅਦ ਸੁਣ ਲਈ ਕਿਸੇ ਨੇ ਉਹ ਹਿਆਰਪੁਰ ਕਾਂਡ ਤੋਂ ਬਾਅਦ ਸੁਣ ਲਈ ਕਿਸੇ ਨੇ ਕੋਈ ਨਹੀਂ ਸੁਣਦਾ ਕਾ ਅਤ ਸੁਣਿਓ ਜੇ ਭੈਣ ਜੀ ਕੀ ਆਂਦੇ ਨੇ ਹੋਇਆ ਕੀ ਸੀਗਾ ਦੱਸਿਓ ਜੀ ਬੇਟਾ ਆਪ ਤੁਰ ਕੇ ਆਏ ਆ ਬਲੱਡ ਨਿਕਲਦਾ ਸੀ ਤੇ ਹੱਥ ਰੱਖ ਕੇ ਤੁਰ ਕੇ ਆਏ ਆ ਇੱਥੇ ਕਿ ਡਾਕਟਰਾਂ ਨੇ 4 ਵਜੇ ਤੱਕ ਹੱਥ ਨਹੀਂ ਲਾਇਆ ਕਿੰਨੇ ਵਜੇ ਆ ਗਏ ਸੀ 3 ਵਜੇ 2:30 ਵਜੇ 1 ਵਜੇ ਆ ਗਏ 1 ਵਜੇ ਆ ਗਏ ਸੀ ਇੱਥੇ 2 ਵਜੇ ਆ ਗਏ ਸੀ 4 ਵਜੇ ਤਾਈ ਕਿਸੇ ਡਾਕਟਰ ਨੇ ਹੱਥ ਨਹੀਂ ਲਾਇਆ ਪਹਿਲਾਂ ਕਹਿੰਦੇ 4 ਲੱਖ ਰੁਪਏ ਜਮਾ ਕਰੋ ਫਿਰ ਕੱਲੇ ਸਟਿਚਸ ਲਾ ਦਿੱਤੇ ਜਦ ਪਤਾ ਸੀਗਾ ਕਿ ਸਿਚੁਏਸ਼ਨ ਕ੍ਰਿਟੀਕਲ ਆ ਤੁਸੀਂ ਉਦੋਂ ਹੀ ਉਦੋਂ ਟ੍ਰੀਟਮੈਂਟ ਕਰੋ ਤੁਸੀਂ ਉਦੋਂ ਹੀ ਆਪਰੇਸ਼ਨ ਕਰੋ ਉਦੋਂ ਪਹਿਲਾਂ ਸਟਿਚਸ ਲਾ ਦਿੱਤੇ ਉਦੋਂ ਬਾਅਦ ਫਿਰ ਆਪਰੇਸ਼ਨ ਕਰਦੇ ਆ ਫੇਰ چیر ਪਾੜ ਕਰਦੇ ਆ ਫੇਰ ਉਸ ਤੋਂ ਬਾਅਦ ਤੀਜਾ ਆਪਰੇਸ਼ਨ ਕਰਦੇ ਆ ਉਹ ਖੋਲ ਕੇ 2 ਘੰਟੇ ਲਗਾਤਾਰ ਖੋਲ ਕੇ ਢਿੱਡ ਇਦਾਂ ਹੀ ਉੱਪਰ ਮੁੱਖ ਮੰਤਰੀ ਵੱਲ ਭੱਜ ਗਏ ਉਹ ਮੌਤ ਨਾਲ ਲੜ ਰਿਹਾ ਉਹਨੂੰ ਨੀ ਕੋਈ ਡਾਕਟਰ ਦੇਖ ਰਿਹਾ ਉਹ ਸ਼ਰਾਬ ਪੀ ਕੇ ਡਿਗਿਆ ਆਇਆ ਕਿਸੇ ਵਿਆਹ ਵਿੱਚੋਂ ਤੇ ਉਹਦੀਆਂ ਲੱਤਾਂ ਸੈੱਟ ਕਰਾ ਵੱਡੇ ਹਸਪੀਟਲ 'ਚ ਡਾਕਟਰ ਹੀ ਨਹੀਂ ਆਗੇ ਇਨਾ ਕੋਈ ਨਹੀਂ ਪੂਰੇ ਡਾਕਟਰ ਹੀ ਨਹੀਂ ਆ ਕਿੱਡੀ ਸ਼ਰਮ ਵਾਲੀ ਗੱਲ ਕੋਈ ਇੱਕ ਵੀ ਤੁਸੀਂ ਖੁਦ ਦੇਖੋ ਜਿੰਨੇ ਕੇਸ ਹੋਏ ਨੇ ਇੱਥੇ ਕੋਈ ਇੱਕ ਵੀ ਪਰਦਾ ਬਚ ਕੇ ਗਿਆ ਹੈ ਨੇ ਕੋਈ ਬਚ ਕੇ ਨਹੀਂ ਗਿਆ ਉਹ ਤੇ ਪਤਾ ਹੀ ਹੈ ਕੋਈ ਨਹੀਂ ਬਚ ਕੇ ਗਿਆ ਇਤੋਂ ਨਾ ਯਾਰ ਡਾਕਟਰ ਆ ਦਿਖ ਸਕਦੇ ਵੀ ਅਗਰ ਸਾਡੇ ਕੋਲ ਇਹਦੀ ਇਲਾਜ ਨਹੀਂ ਹੈਗਾ ਤਾਂ ਜਵਾਬ ਹੀ ਦੇ ਦੇਣ ਭਾਈ ਤੁਸੀਂ ਕਿਤੇ ਹੋਰ ਲੈ ਜਾਓ ਜਵਾਬ ਦੇ ਦੇ ਸਕਦੇ ਆ ਨਾ ਕੀ ਫਾਇਦਾ ਉਹ ਤੇ ਡਾਕਟਰ ਆਰ ਉਹਨਾਂ ਨੂੰ ਤਾਂ ਖੜਾ ਨਹੀਂ ਇਹ ਬੜੀ ਸ਼ਰਮ ਵਾਲੀ ਗੱਲ ਹੈ ਕਿ 40 ਡੀਟੀ ਬੱਡੀ ਸੈਕਿਉਰਿਟੀ ਗਾਰਡ ਖੜੇ ਕੀਤੇ ਨੇ ਉਹ ਕਿਸੇ ਦੀ ਕੋਈ ਗੱਲ ਨਹੀਂ ਸੁਣਦੇ ਇਹਨਾਂ ਰੂਡਲੀ ਬਿਹੇਵ ਕਰਦੇ ਆ ਵੀ ਕੋਈ ਦੁੱਖ ਵਿੱਚ ਤੁਹਾਡੇ ਕੋਲ ਆਇਆ ਹੋਇਆ ਤੁਸੀਂ ਉਹਨੂੰ ਰੂਡਲੀ ਇੰਨਾ ਬੋਲ ਰਹੇ ਹੋ ਇਹ ਤੁਹਾਡੇ ਕਿੱਥੇ ਦੀਆਂ ਪੜਾਈਆਂ ਨੇ ਕਿੱਥੇ ਦੇ ਸੰਸਕਾਰ ਨੇ ਪੈਸੇ ਨਾਲ ਪੈਸੇ ਨਹੀਂ ਹੁੰਦੀ ਹੈ ਨਾ ਬਿੱਲ ਪਹਿਲਾਂ ਲੈ ਲਿਆ ਵੀ ਤੁਸੀਂ ਟ੍ਰੀਟਮੈਂਟ ਤਾਂ ਸ਼ੁਰੂ ਕਰੋ ਪੈਸੇ ਲੈਏ ਹੁਣ ਤੱਕ ਜੀ 11-12 ਲੱਖ ਲੈਏ 12 ਲੱਖ ਰੁਪਏ 12 ਲੱਖ ਰੁਪਿਆ ਤੁਹਾਨੂੰ ਲੈ ਚੁੱਕੇ ਨੇ ਉਹ ਦੋ ਦੋ ਦਿਨਾਂ ਤੋਂ ਉਹ ਅੰਦਰ ਨੇ ਤੇ ਦੋ ਆ ਯਾਰ ਇੱਕਦਮ ਮੁੰਡਿਆਂ ਨੂੰ ਦੱਸਣਾ ਚਾਹੀਦਾ ਹੀ ਆਪਾਂ ਐਸਐਸਪੀ ਨੂੰ ਪੈਸੇ ਵਾਪਸ ਲੈਣੇ ਸੀ ਨਾ ਤੋਂ 11 ਲੱਖ ਰੁਪਇਆ ਅੰਦਰ ਆਪਾਂ ਦਿੱਤਾ ਦੱਸਿਆ ਕਿਉਂ ਨਹੀਂ 12 ਲੱਖ ਤੁਸੀਂ 12 ਲੱਖ ਦਿੱਤਾ ਪਹਿਲਾਂ ਤੇ ਸ਼ੇਰਾ ਐਸਐਸਪੀ ਨੂੰ ਆਪਾਂ ਕਹਿੰਦੇ ਸਾਡੇ ਪੈਸੇ ਵਾਪਸ ਦਿਵਾਓ ਇੱਕ ਤੁਹਾਨੂੰ ਹੋਰ ਗੱਲ ਦੱਸਦਾ ਮੈਂ ਗੱਲ ਪਤਾ ਕੀ ਹੋਈ ਸਾਡਾ ਭਰਾ ਐਡਮਿਟ ਕੀਤਾ ਇਹਨਾਂ ਨੇ ਅਸੀਂ ਇਹਨਾਂ ਨੂੰ ਦੱਸਿਆ ਵੀ ਕਿਰਚ ਲੱਗੀ ਇਹਨਾਂ ਨੇ ਟਾਂਕੇ ਲਾ ਕੇ ਮੋੜਤਾ ਉਦੋਂ ਬਾਅਦ ਜਾ ਕੇ ਜਦੋਂ ਤੇ ਬਲੀਡਿੰਗ ਹੋਈ ਉਦੋਂ ਬਾਅਦ ਜਾ ਕੇ ਇਹਦਾ ਆਪਰੇਟ ਨੂੰ ਮੰਨੇ ਇਹਨਾਂ ਨੇ ਅਣਗਹਿਲੀ ਇਹਨਾਂ ਦੀ ਸਭ ਤੋਂ ਵੱਡੀ ਇਹ ਜਦੋਂ ਮੁੰਡਾ ਸਾਡਾ ਆਇਆ ਉਹਨਾਂ ਨੂੰ ਦੱਸਿਆ ਵੀ ਆਹ ਚੀਜ਼ ਉਹਨਾਂ ਨੇ ਕੱਲੇ ਟਾਂਕੇ ਲਾ ਕੇ ਤੋਰ ਤਾਂ 2 ਘੰਟੇ ਬਾਅਦ ਜਦੋਂ ਅੰਦਰ ਬਲੀਡਿੰਗ ਵਧ ਗਈ ਤੇ ਡੱਫੁੱਲੀ ਗਿਆ ਹਾਰਟ ਬੀਟ ਘਟੀ ਗਈ ਉਦੋਂ ਬਾਅਦ ਜਾ ਕੇ ਇਹਨੂੰ ਐਡਮਿਟ ਕੀਤਾ ਸਾਨੂੰ ਕਹਿੰਦੇ ਬੰਦਾ ਜਮਾ ਓਕਿਆ ਤੁਹਾਡਾ 100% ਸਹੀ ਆ ਠੀਕ ਹੈ 7-8 ਘੰਟੇ ਨਿਕਲ ਗਏ ਤੇ 7-8 ਘੰਟੇ ਬਾਅਦ ਜਦੋਂ ਕਹਿੰਦੇ ਓਕੇ ਆ ਮੁੰਡਾ ਬੋਲਦਾ ਓਕੇ ਸਹੀ ਆ 7-8 ਘੰਟੇ ਬਾਅਦ ਸਾਨੂੰ ਕਹਿ ਰਹੇ ਨੇ ਬੰਦੇ ਦਾ ਹਾਰਟ ਰੁਕ ਗਿਆ ਹਾਰਟ ਬੀਟ ਬੰਦ ਹੋ ਗਈ ਐਵੇਂ ਹੀ ਇਹਨਾਂ ਨੇ ਵੀਰੇਂਦਰ ਨੂੰ ਮਨ ਮਾਰਤਾ ਕਹਿ ਰਹੇ ਨੇ ਵੀ ਉਹ ਸਹੀ ਹੋ ਗਿਆ ਸੋਡੇ ਚਾਂਸ ਵੱਧ ਗਏ ਠੀਕ ਹੈ ਤੇ ਫੇਰ ਕਹਿੰਦੇ ਨੇ ਉਹਦੇ ਗੁਰਦੇ ਦਾ ਉਹ ਆ ਫਲਾਣਾ ਤੇਮਕਾ ਆ ਚੀਜ਼ਾਂ ਬੋਲਦੇ ਰਹੇ ਸਾਈਨ ਕਰਾਉਂਦੇ ਸੀ ਮੇਨ ਚੀਜ਼ ਬੰਦਾ ਸਾਡਾ ਚਾਹੇ ਪਹਿਲੇ ਪੂਰਾ ਹੋਵੇ ਸਾਨੂੰ ਦੱਸ ਤਾਂ ਦਿੰਦੇ ਇਹ ਮਰੇ ਪੈ ਦੀਆਂ ਲਾਸ਼ਾਂ ਤੇ ਤਮਾਸ਼ਾ ਦੇ ਤੋ ਕੋਈ ਨਹੀਂ ਲਾਸ਼ਾ ਦਾ ਪੈਸਾ ਖਾ ਰਿਆ ਹੈ ਬਿਲਕੁਲ ਬਿਲਕੁਲ ਸਹੀ ਗੱਲ ਹੈ ਭਗਵੰਤਮਾਨ ਆਇਆ ਸੀਐਮ ਆਇਆ ਇੱਕ ਮਿੰਟ ਵੀਰੇ ਸਾਡੇ ਬੰਦੇ ਕੋਲ ਇੱਕ ਡਾਕਟਰ ਨਹੀਂ ਸੀ 11 ਤੋਂ 12 ਡਾਕਟਰ ਉਹ ਬੰਦੇ ਦੇ ਕੋਲ ਖੜੇ ਸੀ ਪਿੰਨ ਘੰਟੇ ਸਾਨੂੰ ਕਿਸੇ ਨੇ ਬੰਦੇ ਦੀ ਖਬਰ ਤੱਕ ਨਹੀਂ ਦਿੱਤੀ ਸਾਡੇ ਦੀ ਅਸੀਂ ਅੰਦਰ ਜਾ ਕੇ ਮੁੜਦੇ ਰਹੇ ਹਾਂ ਆਹ ਹਾਲ ਕੀ ਇਹਨਾਂ ਨੇ ਪ੍ਰੈਸ਼ਰ ਕਰਦੇ ਢਿੱਡ ਖੁੱਲਾ ਛੱਡ ਕੇ ਭਗਵੰਤਮਾਨ ਕੋਲੇ ਬੈਠੇ ਸੀ ਬੜੀ ਘਰਾਂ ਦੀ ਕੀ ਬੜੀ ਗੱਲ ਹੈ ਹੁਣ ਇਹ ਹਸਪੀਟਲ ਨੇ ਯਾਰ ਆ ਕਾਂਟ ਅੰਡਰਸਟੈਂਡ ਡਾਕਟਰਾਂ ਨੂੰ ਬਾਹਰ ਕੱਢ ਕੇ ਪੁੱਛੋ ਤੁਹਾਡੇ ਕੋਲ ਕੀ ਆ ਤੁਹਾਡੇ ਕੋਲ ਪੜਾਈਆਂ ਕੀ ਨੇ ਡਾਕਟਰੀ ਦੀਆਂ ਜਦੋਂ ਬੰਦਾ ਆਇਆ ਉਹਦਾ ਪ੍ਰੋਪਰ ਟਰੀਟਮੈਂਟ ਕਰੋ ਉਹਨੂੰ ਦੇਖਿਆ ਨਹੀਂ ਅੰਦਰ ਉਹਦੇ ਬਲੀਡਿੰਗ ਹੋ ਰਹੀ ਆ ਸਭ ਕੁਝ ਉਹਦੇ ਉੱਤੇ ਟਾਂਕੇ ਲਾ ਕੇ ਤੋਰਤਾ ਵੀ ਹਾਂ ਤੂੰ ਸਹੀ ਆ ਤੇ ਮਾਰਨ ਵਾਲੇ ਤਾਂ ਫਿਰ ਇਹੀ ਨੇ ਉਦੋਂ ਬਾਅਦ ਰੱਖਿਆ ਸਾਨੂੰ ਯਾਰ ਇੱਥੇ ਕੋਈ ਬੰਦਾ ਹੈਗਾ ਹੈਗਾ ਪੁਲਿਸ ਵਾਲਿਆਂ ਦਾ ਹੈਗਾ ਕੋਈ ਬੰਦਾ ਡੀਐਸ ਭੁਪਿੰਦਰ ਦੇਖੀ ਕੋਈ ਡੀਐਸਪੀ ਸਾਹਿਬ ਜਾਂ ਐਸਪੀ ਹੈਗੇ ਬੁਲਾਇਆ ਜੋ 1 ਸੈਕਿੰਡ ਜੋ ਵੀ ਹੈ ਨਹੀਂ ਕੋਈ ਇੱਕ ਗੱਲ ਆ 12 ਲੱਖ ਵਾਲੀ ਗੱਲ ਤਾਂ ਦੱਸੀਏ ਉਦੋਂ ਮੁੰਡਾ ਭੁੱਲ ਗਿਆ ਦੱਸਣ ਨੂੰ ਇੱਥੇ ਮੁੱਖ ਮੰਤਰੀ ਨੂੰ ਪਿੱਛੋ ਦੀ ਘੜਤਾ ਪੁਲਸ ਵਾਲਿਆਂ ਨੂੰ ਕਹੀ ਸੀ ਵੀ ਸਾਨੂੰ ਥੋੜਾ ਟਾਈਮ ਖੜਾ ਕੇ ਗੱਲ ਕਰਾ ਦਿਓ ਅਸੀਂ ਕਿਹੜਾ ਉਹਨੂੰ ਮਾਰ ਦੇਣ ਲੱਗਾ ਸਾਨੂੰ ਥੋੜੀ ਗੱਲ ਕਰਾ ਦਿਓ ਸਾਹਿਬ ਦੇਣਗੇ ਸਾਨੂੰ ਇਨਸਾਫ ਲੈਣਾ ਆਉਂਦਾ ਉਹ ਚੇਰਾ ਕਿਉਂ ਨਹੀਂ ਤੁਹਾਡੇ ਤੁਹਾਡੇ ਨਾਲ ਪੰਜਾਬ ਵਾਲਾ ਯਾਰ ਇੱਕ ਵਾਈ ਤੁਹਾਡੇ ਨਾਲ ਆਏ ਇਹਨਾਂ ਨੇ ਦੱਸਿਆ ਹੁਣੇ ਕਿ 12 ਲੱਖ ਰੁਪਇਆ ਇਹਨਾਂ ਨੇ ਹੋਟਲ ਵਾਲਿਆਂ ਨੇ ਲੈ ਲਿਆ ਸਰ ਆ ਕੀ ਇਹਨਾਂ ਦਾ ਨਾਮ ਵੈਸੇ ਤਾਂ ਸਹੀ ਨਿਕਲਿਆ ਇਹ ਹੋਟਲ ਹੀ ਆ ਆ ਹੋਸ ਇੱਕ ਮਿੰਟ ਵਾਈਟ ਇੱਕ ਮਿੰਟ ਤੁਹਾਡੇ ਉਹ 12 ਲੱਖ ਇੱਕ ਤਾਂ ਪਲੀਜ਼ ਵਾਪਸ ਕਰੋ ਉਹ ਮੁੰਡਾ ਖੁਦ ਚੱਲ ਕੇ ਆਇਆ ਜਿਹਦੇ ਮੱਛਿਆ ਗੁਰਸੇ ਵਕ ਔਰ ਉਹ ਵਿਚਾਰੇ ਦਾ ਢੱਡ ਖੋਲ ਕੇ ਤਿੰਨ ਘੰਟੇ ਤੱਕ ਡਾਕਟਰ ਪਤਾ ਨਹੀਂ ਕਿੱਧਰ ਘੁੰਮਦੇ ਰਹੇ ਪਹਿਲਾਂ ਉਹਦੇ ਪੈਸੇ ਜਮ੍ਹਾਂ ਕਰਾਓ 4 ਵਜੇ ਮੈਨੂੰ ਔਰ ਪੈਸੇ 12 ਲੱਖ ਜਮਾ ਕਰਾ ਵਾਲਿਆ ਹੁਣ ਮੈਨੂੰ ਦੱਸੋ ਲਈ 3 ਘੰਟਿਆਂ ਦਾ ਜਾਂ 4 ਘੰਟਿਆਂ ਦਾ 12 ਲੱਖ ਰੁਪਏ ਲੈ ਕੇ ਬੈਠੇ ਹੋਏ ਨੇ ਲੋਕ ਇੱਕ ਤਾਂ ਪਰਿਵਾਰ ਤੇ ਭੀੜ ਬਣੀ ਹੋਈ 25 ਮੈਂਬਰਾਂ ਦਾ ਕੱਲਾ ਆ ਸਾਰਾ ਪਰਿਵਾਰ ਬੈਠਾ ਉਹਨਾਂ ਹਸਪੀਟਲ ਦੀ ਅੰਗੈਲੀ ਆ ਚਾਹੇ ਪੈਸੇ ਖਾਣ ਕਰਕੇ ਲਾ ਲੋ ਚਾਹੇ ਜਿੱਦਾਂ ਮਰਜੀ ਸਾਡਾ ਬੰਦਾ ਆਇਆ ਉਥੋਂ ਚੱਲ ਕੇ ਜਨਾਬ ਉਹਨਾਂ ਇਹਨਾਂ ਨੇ ਨਾ ਕੱਲੇ ਉਹਦੇ ਟਾਂਕੇ ਲਾ ਕੇ ਉਹਨੂੰ ਭੇਜਤਾ 2 ਘੰਟੇ ਬਾਅਦ ਥੋੜੇ ਜਿਲੇ ਲਿਖਤੀ ਵੀ ਸਾਨੂੰ ਦੇ ਦੇ ਹਾਂਜੀ ਹਾਂਜੀ ਉਹ ਸਹੀ ਹੈ 14 ਫੇਜ਼ ਅਸੀਂ ਤੁਹਾਨੂੰ ਹੁਣੇ ਲਿਖਨੇ ਨੇ ਇਹ ਤਾਂ ਹੌਸਪੀਟਲ ਦੇ ਬਾਹਰ ਬੈਠੇ ਆ ਨਾ ਸਰ ਤੁਸੀਂ ਐਨੈਜਮੈਂਟ ਤੋਂ ਪੁੱਛੋ ਨਾ ਇਹ ਗੱਲ ਸਰ ਮਾਰੀ ਦੀ 2 ਮਿੰਟ ਚਾਰ ਲਾਈਨਾਂ ਲਿਖੋ ਐਸਐਚਓ 8 ਫੇਜ਼ ਨੂੰ ਮੈਂ ਹੁਣੇ ਹੀ ਉਹਨਾਂ ਨੂੰ ਬੁਲਾ ਲਓ ਹੁਣੇ ਪੁੱਛ ਲਓ ਉਹਨੇ ਤੁਹਾਨੂੰ ਦੇ ਦਿੰਨੇ ਆ ਅਸੀਂ ਲਿਖ ਕੇ ਜਨਾਬ ਇਹਨਾਂ ਦੀ ਕਰਤੂਤ ਇਹਨਾਂ ਨੇ ਟਾਕੇ ਲਾ ਕੇ ਭੇਜਤਾ ਸਾਡਾ ਬੰਦਾ 2 ਘੰਟੇ ਬਾਅਦ ਉਹ ਸਹੀ ਸੀ ਬਿਲਕੁਲ ਜਦੋਂ ਬੰਦਾ ਚੱਲ ਕੇ ਆ ਰਿਹਾ 2 ਘੰਟੇ ਸਹੀ ਆ ਤੇ ਅੰਦਰੋਂ ਜਦੋਂ ਥੋੜੀ ਜਿਹੀ ਬਲੀਡਿੰਗ ਹੋਈ ਤੇ ਇਹਨਾਂ ਕੋਲ ਪਾਇਆ ਇਹ ਕਹਿੰਦੇ ਸਹੀ ਆ ਅੰਦਰ ਕੱਲਾ ਗੁਰਦੇ ਤੇ ਉਹ ਆ ਤੁਹਾਡਾ ਬੰਦਾ ਓਕੇ ਆ ਇਹਨਾਂ ਨੇ ਆ ਗੱਲ ਕਹੀ ਉਦੋਂ ਬਾਅਦ ਪਤਾ ਨਹੀਂ ਦਿਲ ਦੇ ਵਿੱਚ ਕੀ ਆਇਆ ਥੋੜੇ ਟਾਈਮ ਬਾਅਦ ਅਸੀਂ ਫੇਰ ਪੁੱਛਿਆ ਕਹਿੰਦੇ ਸਹੀ ਆ ਉਦੋਂ ਬਾਅਦ ਇਹਨਾਂ ਨੇ ਕੀ ਕੀਤਾ ਨਾ ਇਹ ਕਹਿੰਦੇ ਆਪਰੇਟ ਹੋਊਗਾ ਬੰਦੇ ਦਾ ਤਿੰਨ ਆਪਰੇਟ ਕਰਨੇ ਆ ਤੁਸੀਂ ਸਾਈਨ ਕਰੋ ਅਸੀਂ ਉਵੇਂ ਹੀ ਕਰੀਗੇ ਪੈਸੇ ਜਮ੍ਹਾਂ ਕਰਾਈਗੇ ਸਭ ਕੁਝ ਕਰੀਗੇ ਤੇ ਸਾਨੂੰ ਕਹਿੰਦੇ ਬੰਦਾ ਤੁਹਾਡਾ ਸਹੀ ਹੈ ਸਾਨੂੰ ਆਏ ਤੇ ਸਾਨੂੰ ਪਤਾ ਕੀ ਕਹਿੰਦੇ ਲਿਖ ਕੇ ਕਹਿੰਦੇ ਐ ਲਿਖ ਦਿਓ ਉਹਦੇ ਪੇਪਰ ਦੇ ਵਿੱਚ ਵੀ ਬੰਦਾ ਸਾਡਾ ਸੀਰੀਅਸ ਆ ਵੀ ਬਚਣ ਦੇ ਚਾਂਸ ਘੱਟ ਨੇ ਤੇ ਇਹਨੂੰ ਅਸੀਂ ਓਪੀਡੀ ਦੇ ਵਿੱਚ ਆਪਰੇਟ ਲਈ ਜਾਣ ਦੀ ਉਹ ਦਿੰਨੇ ਆ ਸ਼ੇਅਰ ਕਰਕੇ ਅਸੀਂ ਉਹ ਚੀਜ਼ ਦਿੱਤੀ ਨਹੀਂ ਇਹਨਾਂ ਨੇ ਸਾਨੂੰ ਪਹਿਲਾਂ ਹੀ ਇਹ ਗੱਲ ਕਹਿ ਦਿੱਤੀ ਸੀ ਜੇ ਜਦੋਂ ਸਵੇਰੇ ਸੀ ਇਹਨਾਂ ਨੂੰ ਤੇ ਪਹਿਲਾਂ ਇਹਨਾਂ ਨੇ ਕਹਿਤਾ ਸੀ ਸਹੀ ਹੈ ਹਾਂ 101% ਜਦੋਂ ਟਾਂਕੇ ਲਾਏ ਨੇ ਉਸ ਤੋਂ 7-8 ਘੰਟੇ ਬਾਅਦ ਇਹਨਾਂ ਨੇ ਕਿਹਾ ਵੀ ਗੁਰਦੇ ਦੇ ਵਿੱਚ ਪ੍ਰੋਬਲਮ ਆ ਇਹ ਪੈਸੇ ਖਾਣ ਕਰਕੇ ਇੱਕ ਆ ਭੈਣ ਨੇ ਕਿਹਾ ਇੱਕ ਇਹਨਾਂ ਨੇ ਕਿਹਾ ਕਿ 3 ਘੰਟੇ ਖੋਲ ਕੇ ਪਿਆਰਿਆ ਉਸ ਤੋਂ ਪਹਿਲਾਂ ਉਹਨੂੰ ਜ਼ਰਸੀਅਮ ਆ ਗਿਆ ਜਿੰਨੇ ਡਾਕਟਰ ਸੀ ਸਾਰੇ ਤਾਂ ਹੋਰ ਦਾਇ ਹੋ ਗਏ ਇਹਦੇ ਕੋਲ ਕੋਈ ਡਾਕਟਰ ਨਹੀਂ ਸੀ ਇਹਨੂੰ ਆਪਰੇਟ ਵਾਸਤੇ ਖੋਲ ਕੇ ਉਦਾਂ ਹੀ ਛੱਡ ਕੇ ਚਲੇ ਗਏ ਇਹ ਕੰਮ ਕਰ ਲੋ ਅੱਜ ਜਿਵੇਂ ਇਹਨਾਂ ਨੇ ਕਿਹਾ ਹੈ ਇੱਕ ਕੰਮ ਕੋਈ ਵੀ ਆਪਣਾ ਇੱਕ ਮੁੰਡਾ ਬੈਠੋ ਇਹ ਲਿਖ ਲੋ ਸਾਰੀ ਗੱਲ ਆਪਾਂ ਲਿਖ ਕੇ ਹੁਣੇ ਦੇਈਏ